ਅਨਸੇਫ ਤੇ ਅਨਕੰਫਰਟੇਬਲ ਸੁਸਾਇਟੀ ਨੂੰ ਡਿਵੈਲਪ ਕਰਦਾ। ਦੋਸਤੋ, ਫਿਰ ਚਾਹੇ ਉਹ ਦਿੱਲੀ ਦੀ ਕਨੌਟ ਪਲੇਸ ਆ, ਫਿਰ ਚਾਹੇ ਉਹ ਲੁਧਿਆਣੇ ਦੀ ਕਿਪਸ ਮਾਰਕੀਟ ਆ ਜਾਂ ਬਰੈਂਪਟਨ ਦਾ ਟ੍ਰਿਨਿਟੀ ਮਾਲ ਆ। ਤੁਸੀਂ ਕਦੇ ਸੋਚਿਆ ਕਿ ਜਦੋਂ ਚਾਰ ਮਸਟੰਡੇ ਆਪਦੀ ਗੱਡੀ ਦੇ ਵਿੱਚ ਬਹਿ ਕੇ ਕਿਸੇ ਬੱਚੇ ਦਾ ਪਿੱਛਾ ਕਰਦੇ ਆ ਤਾਂ ਉਹਦੇ ਦਿਲ ਤੇ ਉਹਦੇ ਮਨ ਤੇ ਕੀ ਗੁਜ਼ਰਦੀ ਹੋਊਗੀ, ਉਹ ਕਿੰਨਾ ਅਨਕੰਫਰਟੇਬਲ ਤੇ ਅਨਸੇਫ ਫੀਲ ਕਰਦੀ ਹੋਊਗੀ? ਹੁਣ ਤੁਸੀਂ ਇਹ ਕਹੋਗੇ ਕਿ ਕਲਕੱਤੇ ਵਾਲੇ ਕਾਂਡ ਦੇ ਵਿੱਚ ਤੇ ਇਹ ਕਿਸੇ ਨੂੰ ਫੋਲੋ ਕਰਨ ਦੇ ਵਿੱਚ ਫਰਕ ਬਹੁਤ ਆ। ਬਿਲਕੁਲ ਕੋਈ ਫਰਕ ਨਹੀਂ। ਅਜਿਹੀਆਂ ਛੋਟੀਆਂ-ਛੋਟੀਆਂ ਹਰਕਤਾਂ ਕਦੋਂ ਸਾਨੂੰ ਹੈਵਾਨ ਬਣਾ ਦਿੰਦੀਆਂ ਨੇ, ਇਨਸਾਨ ਨੂੰ ਖੁਦ ਵੀ ਪਤਾ ਨਹੀਂ ਲੱਗਦਾ। ਨੌ ਅਗਸਤ ਕਲਕੱਤੇ 'ਚ ਜੋ ਹੈਵਾਨੀਅਤ ਦਾ ਸਿਖਰ ਦੇਖਣ ਨੂੰ ਮਿਲਿਆ, ਉਸ ਤੋਂ ਬਾਅਦ ਲੋਕਾਂ ਦੇ ਜਿਹੜੇ ਵਿਚਾਰ ਨੇ ਉਹ ਅਕਸਰ ਇਹੀ ਕਹਿੰਦੇ ਨੇ ਕਿ ਇਨਸਾਨ ਜਾਨਵਰ ਹੋ ਚੁੱਕਿਆ। ਜਾਨਵਰ ਤਾਂ ਕਦੇ ਇਹੋ ਜਿਹਾ ਬਿਹੇਵ ਕਰਦੇ ਨਹੀਂ ਦੇਖੇ। ਜਦੋਂ ਵੀ ਦੇਖੇ ਨੇ, ਜੇ ਮੈਂ ਸ਼ੇਰ ਸਭ ਤੋਂ ਖਤਰਨਾਕ ਜਾਨਵਰ ਦੀ ਗੱਲ ਕਰਾਂ, ਕਹਿੰਦੇ ਨੇ ਜਦੋਂ ਸ਼ੇਰਨੀ ਦੇ ਬੱਚੇ ਪੈਦਾ ਕਰਨ ਦੀ ਰੁੱਤ ਆਉਂਦੀ ਹੈ ਨਾ, ਤਾਂ ਦਸਾਂ ਸ਼ੇਰਾਂ ਚੋਂ ਇੱਕ ਨੂੰ ਆਪ ਸਿਲੈਕਟ ਕਰਦੀ ਆ ਤੇ ਦੂਸਰੇ ਨੌ ਉਸ ਏਰੀਏ ਨੂੰ ਛੱਡ ਜਾਂਦੇ ਨੇ। ਪਰ ਉਸ ਬੱਚੀ ਚੋਂ ਡੇਢ ਸੌ ਗ੍ਰਾਮ ਸੀਮਨ ਮਿਲਿਆ। ਚਾਹੇ ਇਹ ਇੱਕ ਅਨਅਫੀਸ਼ੀਅਲ ਰਿਪੋਰਟ ਆ, ਪਰ ਕਹਿੰਦੇ ਲਿੰਬਸ ਟੁੱਟੇ ਹੋਏ ਸੀ, ਪੈਲਵਿਸ ਏਰੀਆ ਫ੍ਰੈਕਚਰਡ ਸੀ, ਅੱਖਾਂ ਦੇ ਵਿੱਚ ਕੱਚ ਸੀ। ਮਾਂ ਪਿਓ ਨੂੰ ਕ੍ਰਾਈਮ ਸੀਨ ਤੇ ਪਹੁੰਚ ਕੇ ਬਾਡੀ ਤੱਕ ਪਹੁੰਚਣ ਲਈ ਤਿੰਨ ਘੰਟੇ ਲੱਗੇ। ਇੰਨਾ ਹੌਸਲਾ ਇਕੱਠਾ ਕਰਨਾ ਪਿਆ ਉਹਨਾਂ ਨੂੰ। ਕੀ ਸਿਰਫ ਇਸ ਚੀਜ਼ ਦੇ ਦੋਸ਼ੀ ਉਹੀ ਲੋਕ ਨੇ ਜਿਨ੍ਹਾਂ ਨੇ ਇਹ ਕੰਮ ਕੀਤਾ? ਮੈਨੂੰ ਲੱਗਦਾ ਹਰ ਉਹ ਇਨਸਾਨ ਇਸ ਲਈ ਦੋਸ਼ੀ ਆ ਜਿਹੜਾ ਕੁੜੀਆਂ ਬੱਚੀਆਂ ਲਈ ਅਨਸੇਫ ਤੇ ਅਨਕੰਫਰਟੇਬਲ ਸੁਸਾਇਟੀ ਨੂੰ ਡਿਵੈਲਪ ਕਰਦਾ। ਦੋਸਤੋ, ਫਿਰ ਚਾਹੇ ਉਹ ਦਿੱਲੀ ਦੀ ਕਨੌਟ ਪਲੇਸ ਆ, ਫਿਰ ਚਾਹੇ ਉਹ ਲੁਧਿਆਣੇ ਦੀ ਕਿਪਸ ਮਾਰਕੀਟ ਆ ਜਾਂ ਬਰੈਂਪਟਨ ਦਾ ਟ੍ਰਿਨਿਟੀ ਮਾਲ ਆ। ਤੁਸੀਂ ਕਦੇ ਸੋਚਿਆ ਕਿ ਜਦੋਂ ਚਾਰ ਮਸਟੰਡੇ ਆਪਦੀ ਗੱਡੀ ਦੇ ਵਿੱਚ ਬਹਿ ਕੇ ਕਿਸੇ ਬੱਚੇ ਦਾ ਪਿੱਛਾ ਕਰਦੇ ਆ ਤਾਂ ਉਹਦੇ ਦਿਲ ਤੇ ਉਹਦੇ ਮਨ ਤੇ ਕੀ ਗੁਜ਼ਰਦੀ ਹੋਊਗੀ, ਉਹ ਕਿੰਨਾ ਅਨਕੰਫਰਟੇਬਲ ਤੇ ਅਨਸੇਫ ਫੀਲ ਕਰਦੀ ਹੋਊਗੀ? ਹੁਣ ਤੁਸੀਂ ਇਹ ਕਹੋਗੇ ਕਿ ਕਲਕੱਤੇ ਵਾਲੇ ਕਾਂਡ ਦੇ ਵਿੱਚ ਤੇ ਇਹ ਕਿਸੇ ਨੂੰ ਫੋਲੋ ਕਰਨ ਦੇ ਵਿੱਚ ਫਰਕ ਬਹੁਤ ਆ। ਬਿਲਕੁਲ ਕੋਈ ਫਰਕ ਨਹੀਂ। ਅਜਿਹੀਆਂ ਛੋਟੀਆਂ-ਛੋਟੀਆਂ ਹਰਕਤਾਂ ਕਦੋਂ ਸਾਨੂੰ ਹੈਵਾਨ ਬਣਾ ਦਿੰਦੀਆਂ ਨੇ, ਇਨਸਾਨ ਨੂੰ ਖੁਦ ਵੀ ਪਤਾ ਨਹੀਂ ਲੱਗਦਾ। ਦੋਸਤੋ, ਅੱਜ ਜੇ ਮੈਂ ਇਹ ਗੱਲ ਕਰਾਂ ਕਿ ਮਰਦ ਜਾਤ ਸੁਸਾਇਟੀ ਲਈ ਸਭ ਤੋਂ ਵੱਡਾ ਖਤਰਾ, ਮੈਂ ਮਾਫੀ ਚਾਹੁੰਦਾ ਇਹ ਗੱਲ ਬੋਲਣ ਦੇ ਲਈ, ਪਰ ਸਾਨੂੰ ਇਸ ਚੀਜ਼ ਦੇ ਉੱਤੇ ਗੌਰ ਕਰਨੀ ਪਊਗੀ ਕਿ ਸਾਡੇ ਅੰਦਰਲਾ ਹੈਵਾਨ ਸ਼ੈਤਾਨ ਕਿਸ ਤਰੀਕੇ ਦੇ ਨਾਲ ਬਦ ਤੋਂ ਬਦਤਰ ਹੋ ਸਕਦਾ।
ਇਸ ਨੂੰ ਰੋਕਣ ਦੇ ਲਈ ਇੱਕੋ ਇੱਕ ਤਰੀਕਾ ਹੈ ਕਿ ਅਸੀਂ ਮਹਾਰਾਜ ਮੂਹਰੇ ਅਰਦਾਸ ਕਰੀਏ ਕਿ ਉਹ ਬੌੜੀ ਕਰਨ ਤੇ ਸਾਡੇ ਅੰਦਰ ਅਜਿਹੀ ਇੱਕ ਸੋਚ ਪੈਦਾ ਕਰਨ ਕਿ ਜੇ ਕਿਸੇ ਜਗ੍ਹਾ ਤੇ ਖੜ ਕੇ ਅਸੀਂ ਕਿਸੇ ਬੱਚੇ, ਕਿਸੇ ਬੱਚੀ ਬਾਰੇ ਮਾੜੇ ਖਿਆਲਾਤ ਦਿਮਾਗ ਦੇ ਵਿੱਚ ਲਿਆਉਂਦੇ ਆ, ਮਾੜੇ ਕਮੈਂਟਸ ਉਹਦੇ ਤੱਕ ਕਰਦੇ ਆ, ਤਾਂ ਕੱਲ ਨੂੰ ਉਸੇ ਜਗ੍ਹਾ ਦੇ ਉੱਤੇ ਸਾਡੇ ਬੱਚੀਆਂ ਲੰਘਣਗੀਆਂ ਤੇ ਕਿਸੇ ਮਾਂ ਦਾ ਸ਼ੇਰ ਪੁੱਤ ਉੱਥੇ ਖੜ ਕੇ ਸੇਮ ਹੀ ਕਮੈਂਟ ਉਹਨਾਂ ਦੇ ਉੱਤੇ ਪਾਸ ਕਰ ਰਿਹਾ ਹੋਊਗਾ। ਰੱਬ ਰਾਖਾ।